ਸਵਾਗਤ ਕਰਦੇ ਹਾਂ ਜੀ ਤੁਹਾਡਾ Gurmat Parkash World Wide channel ਤੇ। ਅੱਜ ਅਸੀਂ ਇਸ ਵੀਡੀਓ ਰਾਹੀਂ ਗੱਲ ਕਰ ਰਹੇ ਹਾਂ ਉਹ ਲੋਕ ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲ ਗਈ, ਉਹ ਲੋਕ ਜਿਨ੍ਹਾਂ ਦੇ ਖੁਦ ਦੇ ਬਿਜ਼ਨਸ ਡਿਵੈਲਪ ਹੋ ਗਏ, ਤਾਂ ਉਹ ਇੱਕ ਕੰਫਰਟ ਜ਼ੋਨ ਵਿੱਚ ਆ ਗਏ। ਉਹਨਾਂ ਨੂੰ ਭੁੱਲ ਗਿਆ ਕਿ ਅਸੀਂ ਆਪਣੇ ਸਮਾਜ ਦੀ ਵੀ ਕੋਈ ਮਦਦ ਕਰਨੀ ਹੈ। ਅਸੀਂ ਉਹਨਾਂ ਲੋਕਾਂ ਦੀ ਜੋ ਬੇਸਹਾਰਾ ਨੇ, ਜੋ ਖਾਣੇ ਨੂੰ ਵੀ ਤਰਸਦੇ ਪਏ ਨੇ, ਜਿਨ੍ਹਾਂ ਨੂੰ ਪਹਿਨਣ ਵਾਸਤੇ ਵਧੀਆ ਕੱਪੜਾ ਨਹੀਂ ਹੈ, ਉਹ ਕੂੜੇ ਦੇ ਵਿੱਚੋਂ ਪਾਉਣ ਵਾਸਤੇ ਜੋ ਕੱਪੜੇ ਆ ਉਹ ਲੱਭਦੇ ਪਏ ਨੇ। ਇਸ ਤਰ੍ਹਾਂ ਦੇ ਸਾਡੇ ਪੂਰੇ ਇੰਡੀਆ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਲੋਕ ਜੋ ਸੜਕਾਂ ਤੇ ਰੁਲ ਰਹੇ ਨੇ। ਸੋ ਇਸ ਵੀਡੀਓ ਦਾ ਮੇਨ ਮੋਟਿਵ ਇਹ ਹੈ ਕਿ ਜਦੋਂ ਤੁਸੀਂ ਪੈਸਾ ਕਮਾਉਣ ਲੱਗ ਪਓ, ਕਿਉਂਕਿ ਪੈਸਾ ਹੈ, ਜੇਕਰ ਤੁਸੀਂ ਸਿਰਫ ਤੁਹਾਡੇ ਕੋਲ 10,000 ਰੁਪਈਆ ਹੈ ਤਾਂ ਮਹੀਨੇ ਦੇ ਵਿੱਚ ਤੁਸੀਂ 10,000 ਦੇ ਵਿੱਚ ਹੀ ਆਪਣੇ ਖਰਚੇ ਉਹ ਪੂਰੇ ਕਰੋਗੇ। ਜੇਕਰ ਤੁਹਾਨੂੰ 60-70 ਹਜ਼ਾਰ ਦਿੱਤਾ ਜਾਵੇ ਤਾਂ ਤੁਹਾਡੀ ਜੋ ਆਦਤ, ਤੁਹਾਡੇ ਜੋ ਖਰਚੇ ਆ ਉਹ 60-70 ਹਜ਼ਾਰ ਤੱਕ ਹੋ ਜਾਣਗੇ। ਜੇਕਰ ਲੱਖ, 1.5 ਲੱਖ, ਇਸੇ ਤਰ੍ਹਾਂ ਜਿੰਨਾ ਤੁਹਾਨੂੰ ਪੈਸਾ ਮਿਲੇਗਾ ਉਨੇ ਹੀ ਤੁਹਾਡੇ ਖਰਚੇ ਵੱਧ ਜਾਣਗੇ। ਸੋ ਇਹ ਗੱਲ ਕਹਿਣੀ ਕਿ ਅਸੀਂ ਉਹੀ ਕਮਾ ਰਹੇ ਹਾਂ ਤਾਂ ਉਹੀ ਸਾਡਾ ਹੀ ਖਰਚ ਚੱਲ ਰਿਹਾ, ਇਹ ਬਹੁਤ ਵੱਡਾ ਭੁਲੇਖਾ ਹੈ। ਜੇਕਰ ਤੁਹਾਡੇ ਮਨ ਦੇ ਵਿੱਚ ਇਹ ਮਨਸਾ ਹੈ ਕਿ ਅਸੀਂ ਅੱਜ ਜੇਕਰ ਕੋਈ ਕਮਾ ਰਹੇ ਹਾਂ ਤਾਂ ਰੱਬ ਦਾ ਬਹੁਤ ਬਹੁਤ ਸ਼ੁਕਰ ਹੈ, ਤਾਂ ਉਹਦੇ ਵਿੱਚੋਂ ਸਿਰਫ 2% ਵੀ ਜੇਕਰ ਅਸੀਂ ਕਿਸੇ ਨੂੰ ਐਜੂਕੇਸ਼ਨ, ਕਿਸੇ ਨੂੰ ਕੋਈ ਵਧੀਆ ਕੱਪੜਾ ਜਾਂ ਕਿਸੇ ਨੂੰ ਕੋਈ ਖਾਣ ਵਾਸਤੇ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ, ਤਾਂ ਇਹਦੇ ਨਾਲ ਜੋ ਖੁਸ਼ੀ ਮਿਲਦੀ ਏ ਉਹ ਕਦੀ ਵੀ ਕਿਸੇ ਹੋਰ ਚੀਜ਼ ਦੇ ਨਾਲ ਉਹ ਨਹੀਂ ਮਿਲ ਸਕਦੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜਦੋਂ ਵੀ ਤੁਹਾਡੇ ਕੋਲ ਪੈਸਾ ਆਵੇ ਜਾਂ ਜੋ ਤੁਸੀਂ ਪੈਸਾ ਕਮਾ ਰਹੇ ਹੋ, 8% ਆਪਣੇ ਤੇ ਲਗਾਓ ਤੇ 2% ਕਹਿੰਦੇ ਨੇ ਕਿ 10ਵਾਂ ਹਿੱਸਾ ਦਸਵੰਧ, ਜੋ ਸਿੱਖ ਧਰਮ ਦੇ ਵਿੱਚ, ਸਿੱਖ ਧਰਮ ਨੇ ਹਰ ਗੱਲ ਦੇ ਵਿੱਚ ਸਾਨੂੰ ਕਲੀਅਰ ਕੀਤਾ ਹੋਇਆ ਹੈ। ਸੋ ਜੋ ਦਸਵੰਧ ਆ ਉਹ ਸਾਨੂੰ ਕੱਢਣਾ ਚਾਹੀਦਾ ਹੈ, ਤਾਂ ਉਹ ਦਸਵੰਧ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ ਕਿ ਉਹ ਦਸਵੰਧ ਸਹੀ ਹੱਥਾਂ ਦੇ ਵਿੱਚ ਜਾਵੇ, ਕਿਉਂਕਿ ਅੱਜ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੱਦੇ ਨੇ ਜਿੱਥੋਂ ਇਹ ਪਤਾ ਲੱਗਦਾ ਕਿ ਸੰਗਤਾਂ ਦੇ ਜੋ ਪੈਸੇ ਆ ਉਹ ਪ੍ਰਚਾਰ ਵੱਲ ਨਹੀਂ ਲੱਗ ਰਹੇ, ਸੰਗਤਾਂ ਦੇ ਜੋ ਪੈਸੇ ਆ ਗਰੀਬ ਸਿੱਖਾਂ ਤੇ, ਗਰੀਬ ਲੋਕਾਂ ਤੇ ਨਹੀਂ ਲੱਗ ਰਹੇ। ਸੋ ਚੰਗਾ ਹੈ ਕਿ ਤੁਸੀਂ ਆਪਣਾ ਜੋ ਦਸਵੰਧ ਆ ਖੁਦ ਉਹਨਾਂ ਲੋਕਾਂ ਤੱਕ ਪਹੁੰਚਾਓ ਜਿਨ੍ਹਾਂ ਨੂੰ ਲੋੜ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਪਾਏ ਪੂਰਨਿਆਂ ਤੇ ਚੱਲੀਏ, ਸਰਬੱਤ ਦਾ ਭਲਾ ਮੰਗੀਏ ਔਰ ਹਮੇਸ਼ਾ ਗਰੀਬਾਂ ਮਜ਼ਲੂਮਾਂ ਵਾਸਤੇ ਅਸੀਂ ਕੁਝ ਨਾ ਕੁਝ ਜੋ ਕਰਦੇ ਰਹੀਏ, ਇਹਦੇ ਨਾਲ ਸਾਨੂੰ ਇੱਕ ਅਲੱਗ ਹੀ ਤਰ੍ਹਾਂ ਦੀ ਜੋ ਖੁਸ਼ੀ ਆ ਉਹ ਮਿਲੇਗੀ, ਉਹ ਵੀ ਰੱਬ ਦੇ ਭਾਣੇ ਵਿੱਚ।